ਹਾਂਜੀ, ਸਤਿ ਸ਼੍ਰੀ ਅਕਾਲ, panjab ਫੋਡਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਦੋਸਤ ਜੁੜ ਕੇ ਚੈਨਲ ਦਾ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਜੋ ਕਿ ropar, ਜਿਸ ਨੂੰ ਅਸੀਂ rupnagar ਵੀ ਕਹਿੰਦੇ ਹਾਂ। ਸੋ ropar ਦਾ ਨਾਮ ਤੁਹਾਨੂੰ ਪਤਾ ਹੀ ਹੈ ਕਿ ਸ਼ੁਰੂ ਤੋਂ ਇਤਿਹਾਸਕ ਕਲਾ ਨਾਲ ਜੋੜਿਆ ਜਾ ਰਿਹਾ, ਕਿਉਂਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੋ ਕਿ ਜਨਮ ਤੋਂ ਬਾਅਦ ਅਤੇ ਉਹਨਾਂ ਦੇ ਪੁੱਤਰ ਜੋ ਕਿ ਰੂਪ ਸਿੰਘ ਹੋਏ ਸਨ, ਉਹਨਾਂ ਦੇ ਨਾਮ ਨਾਲ ਜੋ ਕਿ ਇਸ ਦਾ ਨਾਮ ropar ਪਿਆ। ਬਾਕੀ ਥੋੜ੍ਹਾ ਬਹੁਤਾ ਇਤਿਹਾਸ ਮੈਨੂੰ ਥੋੜ੍ਹਾ ਬਹੁਤ ਨਹੀਂ ਯਾਦ, ਅਤੇ ਜੋ ਕਿ ਜਿਸ ਦੀ ਵੀਡੀਓ ਮੈਂ ਤੁਹਾਡੇ ਕੋਲ ਸ਼ੇਅਰ ਕਰੂੰਗਾ। ਅਤੇ ਦੱਸ ਦਈਏ ਕਿ ਹੁਣ ਜੋ ਕਿ ropar, ਜੋ ਕਿ ਪਤਾ ਹੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਰੂਪ ਸਿੰਘ ਤੋਂ ਪਿਆ, ਰੂਪ ਸਿੰਘ ਤੋਂ ਪਿਆ, ਜਿਸ ਨੂੰ rupnagar ਵੀ ਕਿਹਾ ਜਾਂਦਾ। ਸੋ ਹੁਣ ਉਸਨੂੰ ਬਦਲ ਕੇ rupnagar ਕਰਤਾ, ਪਹਿਲਾਂ ropar ਸੀ। ਸੋ ਇਹ ਬਹੁਤ ਸੋਹਣੀ ਜੋ ਕਿ ਜਗ੍ਹਾ, ਜਿੱਥੇ ਕੋਲ ਹੀ ਭਾਖੜਾ ਡੈਮ ਬਣਿਆ, ਨਾਲ ਹੀ ਨੰਗਲ ਡੈਮ ਬਣਿਆ, ਜਿੱਥੇ ਬਹੁਤ ਸੋਹਣਾ ਜੋ ਕਿ ਸਵਰਗ ਹੈ। ਨਾਲ ਹੀ ਜੋ ਕਿ ਆਪਣਾ ਦਰਿਆ ਸਤਲੁਜ ਵਗਦਾ ਅਤੇ ਨਾਲ ਹੀ ਜੋ ਕਿ ਹਿਮਾਚਲ ਦੀਆਂ ਖੂਬਸੂਰਤ ਸ਼ਿਵਾਲਿਕ ਪਹਾੜੀਆਂ ਨੇ, ਸੋ ਉਹਨਾਂ ਵਿੱਚ ਜੋ ਕਿ ਇਹ ਸ਼ਹਿਰ ਬਹੁਤ ਸੋਹਣਾ ਵਸਿਆ ਹੋਇਆ। ਸੋ ਉੱਥੇ ਜੋ ਕਿ ਹਰ ਇੱਕ ਇਨਸਾਨ ਨੂੰ ਜਾਣਾ ਚਾਹੀਦਾ ਅਤੇ ਉੱਥੇ ਜੋ ਕਿ ਇਤਿਹਾਸ ਹੈ ਸਾਡੇ ਸਿੱਖਾਂ ਦਾ, ਉਹ ਪੜ੍ਹਨਾ ਚਾਹੀਦਾ। ਅਤੇ ਉੱਥੇ ਜੋ ਕਿ ਨਾਲ ਹੀ ਉੱਥੇ ਜੋ ਕਿ ਲਗਭਗ 12 ਜਾਂ 16 ਜਾਂ 20 ਕਿਲੋਮੀਟਰ ਨੇੜੇ ਸ਼੍ਰੀ ਅਨੰਦਪੁਰ ਸਾਹਿਬ ਹੈ, ਜਿੱਥੇ ਜੋ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਕਿ ਖਾਲਸਾ ਦੀ ਸਥਾਪਨਾ ਕੀਤੀ ਸੀ। ਸੋ ਜੋ ਕਿ ਇਹਨਾਂ ਦਾ ਇੰਨਾ ਵਧੀਆ ਇਤਿਹਾਸ ਹੈ। ਸੋ ਲਗਭਗ ਲੁਧਿਆਣੇ ਤੋਂ ਲਗਭਗ ਇਹ 100 ਜਾਂ 135 ਕਿਲੋ, 100 ਕਿਲੋਮੀਟਰ ਹੋਵੇਗਾ, ਜਾਂ ਤੋਂ ਘੱਟ ਜਾਂ ਵੱਧ ਹੋ ਸਕਦਾ, ਪਰੰਤੂ ਚੰਡੀਗੜ੍ਹ ਤੋਂ ਇਹ ਲਗਭਗ 48 ਕਿਲੋਮੀਟਰ ਹੈ ਜਾਂ 45 ਕਿਲੋਮੀਟਰ ਹੈ। ਦਿੱਲੀ ਤੋਂ ਲਗਭਗ 200 ਕਿਲੋਮੀਟਰ ropar ਪੈਂਦਾ। ਸੋ ਉੱਥੇ ਜਾਓ, ਘੁੰਮੋ ਫਿਰੋ, ਬਹੁਤ ਸੋਹਣਾ ਜੋ ਕਿ ਇਲਾਕਾ ਹੈ। ਜੇਕਰ ਤੁਸੀਂ ਲੁਧਿਆਣੇ ਤੋਂ ਬਿਲੋਂਗ ਕਰਦੇ ਹੋ, ਤੁਸੀਂ ਇੱਥੋਂ ਵਾਇਆ ਮਾਛੀਵਾੜਾ ਤੋਂ ਸਿੱਧਾ ਚਲੇ ਜਾਓ ਅਤੇ ਅੱਗੇ ਆ ਕੇ ਤੁਹਾਨੂੰ ਥੋੜ੍ਹਾ ਅੱਗੇ ਜਾਓਗੇ ਤਾਂ ਤੁਹਾਨੂੰ ਅੱਧੇ ਘੰਟੇ ਬਾਅਦ ਜੋ ਕਿ ropar ਜੋ ਕਿ ਸ਼ਹਿਰ ਸ਼ੁਰੂ ਹੋ ਜਾਵੇਗਾ। ਉੱਥੇ ਤੁਸੀਂ ਇਸ ਦਾ ਇਤਿਹਾਸ ਪੜ੍ਹ ਸਕਦੇ ਹੋ। ਨਾਲ ਹੀ ਤੁਸੀਂ ਹਿਮਾਚਲ ਘੁੰਮਣ ਦਾ ਪ੍ਰੋਗਰਾਮ ਬਣਾਇਆ, ਤੁਸੀਂ ਹਿਮਾਚਲ ਵੀ ਜਾ ਸਕਦੇ ਹੋ। ਸੋ ਇਹ rupnagar ropar ਬਹੁਤ ਸੋਹਣਾ ਇਲਾਕਾ, ਘੁੰਮਣ ਫਿਰਨ ਨੂੰ ਬਹੁਤ ਵਧੀਆ ਅਤੇ ਨਾਲ ਹੀ ਤੁਸੀਂ ਸ਼ਿਵਾਲਿਕ ਦੀ ਪਹਾੜੀਆਂ ਲੱਗਦੀਆਂ ਹਿਮਾਚਲ ਦੀਆਂ, ਤੁਸੀਂ ਆ ਕੇ ਆਨੰਦ ਮਾਣ ਸਕਦੇ ਹੋ। ਇੰਨੀ ਕੁ ਅਪਡੇਟ ਹੈ, ਧੰਨਵਾਦ।